ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ। ਪਿੰਡ ਪਿਉਰੀ ਗਲੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਸੂਰਜਮੁਖੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੂਰਜਮੁਖੀ ਨੂੰ ਸੰਸਕ੍ਰਿਤ ਵਿੱਚ ਸਵਰਚਲਾ ਕਿਹਾ ਜਾਂਦਾ ਹੈ ਔਰ ਅਦਿੱਤਿ ਭਗਤਾ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਹੁਰਹੁਜ ਕਿਹਾ ਜਾਂਦਾ ਹੈ ਔਰ ਗੁਜਰਾਤੀ ਭਾਸ਼ਾ ਵਿੱਚ ਸੂਰਜਮੁਖੀ ਕਿਹਾ ਜਾਂਦਾ ਹੈ ਔਰ ਮਰਾਠੀ ਭਾਸ਼ਾ ਵਿੱਚ ਸੂਰਿਆਫੂਲ ਕਿਹਾ ਜਾਂਦਾ ਹੈ। ਇਹ ਜੋ ਸੂਰਜਮੁਖੀ ਹੁੰਦਾ ਹੈ, ਬਹੁਤ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਜੈਸੇ ਪੱਥਰੀ, ਮੂਤਰ ਕ੍ਰਿਛਾ ਰੋਗ ਔਰ ਬਾਹਲਾ ਪਿਸ਼ਾਬ ਆਉਣਾ ਔਰ ਕਰਨ ਸੂਲ, ਕੰਨਾਂ 'ਚ ਦਰਦ ਹੋਣਾ ਔਰ ਰੁਕਸ਼ ਹੁੰਦਾ ਹੈ, ਰੂਖਾ ਹੁੰਦਾ ਹੈ। ਔਰ ਇਹ ਜੋ ਜਿਸ ਤਰ੍ਹਾਂ ਕਿ ਸੂਰਜਮੁਖੀ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਕਸ਼ਾਰ ਹੁੰਦਾ ਹੈ ਔਰ ਕਫ ਪਿੱਤ ਇਨ ਰੋਗਾਂ ਦਾ ਨਾਸ਼ ਕਰਦਾ ਹੈ, ਬਲਗਮ ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਵਾਯੂ ਰੋਗ ਦਾ ਨਾਸ਼ ਕਰਦਾ ਹੈ। ਇਹ ਜੋ ਸੂਰਜਮੁਖੀ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਅਪਿੱਤਲਾ, ਗਰਮੀ ਨਹੀਂ ਕਰਦਾ ਔਰ ਫਿਰ ਵੀ ਗਰਮੀ ਦੇ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਵਾਯੂ, ਕਫ, ਬਲਗਮ ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਵਿਛਨਾਸ਼ਕ ਹੁੰਦਾ ਹੈ ਔਰ ਰੁਕਸ਼ ਹੁੰਦਾ ਹੈ, ਕਸ਼ਾਰ ਹੁੰਦਾ ਹੈ, ਖਾਰਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਔਰ ਫੋੜੇ, ਫੁੰਸੀ, ਜ਼ਖਮ, ਵਿਛ ਰੋਗ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਬਲਕਾਰਕ ਹੁੰਦਾ ਹੈ, ਤਾਕਤ ਦੇਣ ਵਾਲਾ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਸਵਰਚਲਾ ਹਿਮਾ ਰੁਕਸ਼ਾ ਸਵਾਦੂ ਪਾਕਾ ਗੁਰੂਹਾ ਅਪਿਤਲਾ ਕਟੂ ਕਸ਼ਾਰਹ ਵਿਸ਼ਟੰਭ ਕਫ ਵਾਤਜਿਤ ਸਵਰਚਲਾ ਗੁਰੂ ਸੀਤਲਾ ਸਵਰਚਲਾ ਗੁਰੂ ਸੀਤਾ ਮੂਤਰ ਲਾ ਕਰਨ ਸੂਲ ਨੁਤ। ਇਸ ਤਰ੍ਹਾਂ ਕਿ ਇਹਦੇ ਆਯੁਰਵੇਦ ਸ਼ਲੋਕਾਂ 'ਚ ਲਿਖਿਆ ਹੈ ਕਿ ਇਹ ਜੋ ਸੂਰਜਮੁਖੀ ਹੁੰਦਾ ਹੈ, ਕਿਸ ਤਰ੍ਹਾਂ ਕਿ ਗੁਣਕਾਰੀ ਹੁੰਦਾ ਹੈ। ਔਰ ਸੂਰਜਮੁਖੀ ਜਿਹੜਾ ਹੈ, ਸਵਰਚਲਾ ਹਿਮਾ, ਔਰ ਇਹ ਜੋ ਸਵਰਚਲਾ ਹੁੰਦਾ ਹੈ, ਹਿਮਾ ਠੰਡਾ ਹੁੰਦਾ ਹੈ। ਸਵਰਚਲਾ ਹਿਮਾ ਰੁਕਸ਼ਕਾ, ਰੁੱਖਾ ਹੁੰਦਾ ਹੈ। ਰੁਕਸ਼ਕਾ ਸਵਾਦੂ ਪਾਕਾ, ਔਰ ਸਵਾਦਿਸ਼ਟ ਹੁੰਦਾ ਹੈ। ਪਾਕਾ, ਔਰ ਪਾਚਕ ਕਿਰਿਆ ਠੀਕ ਕਰਨ ਵਾਲਾ ਹੁੰਦਾ ਹੈ। ਸਵਾਦੂ ਪਾਕਾ ਕਫ, ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ ਕਿ ਸਵਾਦੂ ਪਾਕਾ ਕਫ ਔਰ ਵਾਤਜਿਤ, ਇਸ ਤਰ੍ਹਾਂ ਕਿ ਇਹ ਕਫ, ਬਲਗਮ, ਵਾਯੂ ਰੋਗ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਸਵਰਚਲਾ ਹਿਮਾ ਕਸ਼ਾਇਆ, ਸਵਰਚਲਾ ਹਿਮਾ ਰੁਕਸ਼ਾ ਸਵਾਦੂ ਪਾਕਾ ਗੁਰੂਹਾ, ਔਰ ਗੁਰੂ ਹੁੰਦਾ ਹੈ, ਭਾਰੀ ਹੁੰਦਾ ਹੈ। ਅਪਿੱਤਲਾ ਕਟੂ ਕਸ਼ਾਰਹਾ, ਔਰ ਇਹ ਜੋ ਸਵਰਚਲਾ ਸੂਰਜਮੁਖੀ ਹੁੰਦਾ ਹੈ, ਔਰ ਜਿਸ ਤਰ੍ਹਾਂ ਅਪਿੱਤਲਾ ਗਰਮੀ ਨਹੀਂ ਕਰਦਾ, ਅਪਿੱਤਲਾ ਕਟੂ ਕਸ਼ਾਰਹਾ, ਕਟੂ ਕੜਵਾ ਹੁੰਦਾ ਹੈ ਔਰ ਕਸ਼ਾਰ ਹੁੰਦਾ ਹੈ। ਕਟੂ ਕਸ਼ਾਰਾ ਵਿਸ਼ਟੰਭ ਕਫ ਵਾਤ ਜਿਤ, ਔਰ ਵਿਸ਼ਟੰਭ ਕਾਰਕ ਹੁੰਦਾ ਹੈ, ਔਰ ਕਫ, ਬਲਗਮ ਔਰ ਵਾਯੂ ਰੋਗ, ਕਫ ਵਾਤ ਜਿਤ, ਕਫ ਦਾ, ਬਲਗਮ ਦਾ, ਵਾਯੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਔਰ ਆਯੁਰਵੇਦ 'ਚ ਲਿਖਿਆ ਹੈ ਕਿ ਸਵਰਚਲਾ ਗੁਰੂ ਸੀਤਾ, ਔਰ ਸਵਰਚਲਾ ਜਿਹੜਾ ਸੂਰਜਮੁਖੀ, ਜਿਸ ਤਰ੍ਹਾਂ ਕਿ ਗੁਰੂ ਹੁੰਦਾ ਹੈ ਭਾਰੀ, ਸਵਰਚਲਾ ਗੁਰੂ ਸੀਤਾ, ਸੀਤਾ ਹੁੰਦਾ ਹੈ, ਠੰਡਾ ਹੁੰਦਾ ਹੈ। ਸੀਤਾ ਕਟੂ ਕਸ਼ਾਰਾ, ਕਟੂ ਕੜਵਾ ਹੁੰਦਾ ਹੈ ਔਰ ਕਸ਼ਾਰ ਹੁੰਦਾ ਹੈ, ਖਾਰਾ ਹੁੰਦਾ ਹੈ। ਕਟੂ ਕਸ਼ਾਰਾ ਮੂਤਰਲਾ, ਔਰ ਇਸ ਤੇ ਪਿਸ਼ਾਬ ਜ਼ਿਆਦਾ ਆਉਣ ਲੱਗ ਜਾਂਦਾ ਹੈ। ਮੂਤਰਲਾ ਕਰਨ ਸੂਲ ਨੁਤ, ਔਰ ਕੰਨਾਂ ਦੇ ਵਿੱਚ ਜਿਸ ਤਰ੍ਹਾਂ ਦਰਦ ਹੁੰਦਾ ਹੋਵੇ, ਔਰ ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਇਹ ਜੋ ਸਵਰਚਲਾ ਅਦਿੱਤ ਭਗਤਾ ਸੂਰਜਮੁਖੀ ਜਿਹੜਾ ਹੈ, ਜਿਸ ਤਰ੍ਹਾਂ ਕਿ ਗੁਣਕਾਰੀ ਹੁੰਦਾ ਹੈ ਔਰ ਮੂਤਰ ਕ੍ਰੀਸ਼ਾ ਰੋਗ, ਪ੍ਰਮੇਹ ਰੋਗ, ਪਥਰੀ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦਾ ਹੈ। ਔਰ ਕੋਈ ਵੀ ਮਨੁੱਖ ਵੈਦ ਵਿਦਵਾਨ ਕੇ ਬਿਨਾਂ ਇਸ ਦਾ ਪ੍ਰਯੋਗ ਨਹੀਂ ਕਰ ਸਕਦਾ ਔਸ਼ਧੀ ਦੇ ਰੂਪ ਵਿੱਚ। ਜੇ ਕਿਸੇ ਨੇ ਅਧਿਕ ਜਾਣਕਾਰੀ ਪ੍ਰਾਪਤ ਕਰਨੀ ਹੋ, 85599 61130। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਲਾਈਕ ਸ਼ੇਅਰ ਕਰਨਾ। ਮੈਂ vade surjeet singh ਪਿੰਡ ਪਿਉਰੀ ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।